ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਝੂਲਣੇ ਮਹਿਲ ਦੇ, ਜੋ ਕਿ ਪਿੰਡ ਠੱਠੀ ਖਾਰਾ ਸ਼੍ਰੀ ਅੰਮ੍ਰਿਤਸਰ ਵਿਖੇ ਵਸਿਆ ਹੋਇਆ ਹੈ। ਇਸ ਸਥਾਨ ਤੇ ਬੈਠੇ ਗੁਰੂ ਅਰਜਨ ਪਾਤਸ਼ਾਹ ਦੀਵਾਨ ਸਜਾ ਰਹੇ ਸਨ ਅਤੇ ਸੰਗਤਾਂ ਦੀਵਾਨ ਵਿੱਚੋਂ ਬਾਹਰ ਦੇਖਣ ਲੱਗੀਆਂ ਤਾਂ ਗੁਰੂ ਸਾਹਿਬ ਨੇ ਦੇ ਪੁੱਛਿਆ, ਤੁਸੀਂ ਕਿੱਧਰ ਦੇਖ ਰਹੇ ਹੋ? ਤਾਂ ਉਸ ਸਮੇਂ ਸੰਗਤਾਂ ਨੇ ਬੇਨਤੀ ਕੀਤੀ ਕਿ ਅਸੀਂ ਝੂਲਦੇ ਹੋਏ ਹਾਥੀਆਂ ਨੂੰ ਦੇਖ ਰਹੇ ਹਾਂ। ਤਾਂ ਗੁਰੂ ਪਾਤਸ਼ਾਹ ਨੇ ਬਚਨ ਕੀਤਾ ਕਿ ਹਾਥੀ ਤਾਂ ਜਿਉਂਦੇ ਜੀ ਝੂਲਦੇ ਹਨ, ਇਸ ਅਸਥਾਨ ਦੀਆਂ ਦੀਵਾਰਾਂ ਰਹਿੰਦੀ ਦੁਨੀਆ ਤੱਕ ਝੂਲਣਗੀਆਂ। ਤੁਸੀਂ ਅੱਜ ਵੀ ਇਸ ਬਚਨ ਦੇ ਪ੍ਰਤੱਖ ਦਰਸ਼ਨ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਇਸ ਅਸਥਾਨ ਤੇ ਇੱਕ ਦੀਵਾਰ ਹੈ, ਜਿਸ ਉੱਤੇ ਬੈਠ ਕੇ ਸੰਗਤਾਂ ਅੱਜ ਵੀ ਝੂਲਣ ਦਾ ਆਨੰਦ ਪ੍ਰਾਪਤ ਕਰਦੀਆਂ ਹਨ ਅਤੇ ਇਹ ਬਚਨ ਅੱਜ ਵੀ ਪ੍ਰਤੱਖ ਪੂਰੇ ਹੋ ਰਹੇ ਹਨ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।